ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਲੋਹਾਖੇੜਾ, ਇਹ ਪਿੰਡ ਸੰਗਰੂਰ ਜ਼ਿਲ੍ਹੇ ਦਾ, ਨੇੜੇ ਇਹ ਧਨੌਲਾ ਮੰਡੀ ਤੇ ਰਹਿ ਜਾਂਦਾ ਹੈ। ਵੈਸੇ ਬਰਨਾਲਾ ਵੀ ਇੱਥੋਂ 22 ਤੋਂ 25 ਕਿਲੋਮੀਟਰ ਹੋਊਗਾ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ ਤੇ ਬਹੁਤ ਵੀਡੀਓ ਬਣੀਆਂ। ਹਰ ਟਾਈਮ ਮੰਡੀ ਵਾਂਗੂ ਪਸ਼ੂ ਇੱਥੇ ਵਿਕਰੀ ਵਾਲੇ ਹੁੰਦੇ ਆ ਤੇ ਹਰ ਰੋਜ਼ ਹੀ ਇੱਥੇ ਜਿਹੜਾ ਉਹ ਪਸ਼ੂਆਂ ਦੇ ਸੌਦੇ ਵੀ ਹੁੰਦੇ ਆ, ਗਾਹਕ ਵੀਰ ਜਿਹੜੇ ਉਹ ਵੀ ਰੂਟੀਨ ਚ ਆਉਂਦੇ ਰਹਿੰਦੇ ਆ। ਵੀਡੀਓ ਬਣਾਉਣਾ ਸਿਰਫ ਇਨਫੋਰਮੇਸ਼ਨ ਦੇਣ ਵਾਸਤੇ ਹੁੰਦਾ ਵੀ ਨਵੇਂ ਪਸ਼ੂ ਆ ਗਏ ਆ, ਕਿਉਂਕਿ ਜਦੋਂ ਵੀ ਹਫਤੇ 'ਚ ਇੱਕ ਦੋ ਵੀਡੀਓ ਬਣਾਉਂਦੇ ਰਹਿੰਦੇ ਆ ਤੇ ਤੁਹਾਨੂੰ ਹਰ ਵਾਰ ਨਵੇਂ ਪਸ਼ੂ ਦਿਖਾਉਣ ਦੀ ਕੋਸ਼ਿਸ਼ ਰਹਿੰਦੀ ਹੈ। ਅੱਜ ਵੀ ਗਾਵਾਂ ਬਹੁਤ ਸਾਰੀਆਂ ਇੱਥੇ ਤੁਹਾਨੂੰ ਖੜੀਆਂ ਦਿਸਣਗੀਆਂ। ਜਿਹੜੀ ਬਾਈ ਨਾਲ ਗੱਲਬਾਤ ਕੀਤੀ ਤਾਂ ਪਤਾ ਲੱਗਾ ਵੀ ਲਗਭਗ 20-22 ਗਾਵਾਂ ਤੇ ਇੰਨੀਆਂ ਹੀ ਲਗਭਗ ਮੱਝਾਂ ਇੱਥੇ ਵਿਕਰੀ ਵਾਲੀਆਂ ਅੱਜ ਫੇਰ ਅਵੇਲੇਬਲ ਆ ਬਾਈ ਪ੍ਰਦੀਪ ਕੋਲ। ਸੋ ਆਓ ਗੱਲਬਾਤ ਕਰੀਏ, ਵੀਡੀਓ ਨੂੰ ਐਂਡ ਤੱਕ ਦੇਖਿਓ। ਪਸ਼ੂ ਜਿਹੜਾ ਤੁਹਾਨੂੰ ਜੱਚਦਾ ਹੈ ਉਹਨੂੰ ਕੋਲ ਆ ਕੇ ਤੁਸੀਂ ਦੇਖਣਾ ਹੋਊਗਾ ਤੇ ਆਪਦੀ ਤਸੱਲੀ ਕਰਕੇ ਆਪਦੀ ਸਮਝ ਨਾਲ ਤੁਸੀਂ ਖਰੀਦਣਾ ਹੈ। ਸ਼ੁਰੂਆਤ ਬਹੁਤ ਚੰਗੀ ਗਾਂ ਤੋਂ ਕਰਾਂਗੇ, ਉਦੋਂ ਬਾਅਦ ਚ ਇੱਕ ਇੱਕ ਕਰਕੇ ਦੂਜੀਆਂ ਗਾਵਾਂ ਤੁਹਾਨੂੰ ਦਿਖਾਉਂਦੇ ਜਾਵਾਂਗੇ। ਪ੍ਰਦੀਪ ਭਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਪ੍ਰਦੀਪ, ਟੋਟਲ ਨਗ ਅੱਜ ਕਿੰਨੇ ਹੋਣਗੇ?
ਟੋਟਲ ਬਾਈ 22 ਮੱਝਾਂ ਨੇ, 20 ਗਾਵਾਂ ਨੇ।
42 ਨਗ ਇਸ ਟਾਈਮ।
ਹਾਂ, ਬਾਕੀ ਵਹਿੜਾਂ ਆਪਣੇ ਕੋਲੇ ਕੱਲ ਨੂੰ 11-12 ਵਜੇ ਤੱਕ ਹੋਰ ਆ ਜਾਣਗੀਆਂ, 10-12 ਲਈਆਂ ਹੋਈਆਂ ਨੇ ਬਾਹਰ।
ਠੀਕ ਹੈ।
ਥੋੜਾ ਗਰਮੀ ਕਰਕੇ ਮੈਂ ਚਲੋ ਅੱਜ ਜਾਨਵਰ ਸੇਲ ਕਰ ਦਈਏ ਵੀ ਚਲੋ ਫਿਰ ਹਨਾ, ਥੋੜੀ ਜਗ੍ਹਾ ਦੀ ਦਿੱਕਤ ਆ ਜਾਂਦੀ ਆ।
ਠੀਕ ਹੈ। ਯਾਨੀ ਇਸ ਟਾਈਮ ਵੀ ਜੇ 20-22 ਗਾਵਾਂ, 20 ਗਾਵਾਂ ਤੇ 22 ਮੱਝਾਂ ਮੌਜੂਦ ਆ ਫਿਰ ਵੀ।
ਆ ਵੀ ਖੜੀ ਕਰ ਦੇ ਪੁੱਤ। ਹਾਂ ਬਾਈ, 13 ਮੱਝਾਂ ਆਪਣੇ ਕੋਲੇ 10 ਸੂਈਆਂ ਹੋਈਆਂ ਨੇ ਬਾਈ, ਦੂਜੀਆਂ ਗੱਭਣਾਂ ਨੇ।
ਹੂੰ ਹੂੰ
ਤੇ ਬਾਕੀ ਮੱਝਾਂ ਆਪਣੇ ਕੋਲੇ ਕੱਲ ਆਈਆਂ ਬਾਈ, ਬੈੜਾਂ ਕੁਛ ਗੱਭਣਾਂ ਨੇ, 3 ਜਰਸੀਆਂ ਨੇ, 2 ਸੂਈਆਂ, 1 ਗੱਭਣਾ।
ਠੀਕ ਹੈ, ਠੀਕ ਹੈ।
ਤੇ ਹਾਂ ਕਰ ਲਓ ਬਾਈ।
ਸ਼ੁਰੂ ਇਸੇ ਜਰਸੀ ਤੋਂ ਕਰ ਲਈਏ ਬਈ, ਦੱਸੀ ਡਿਟੇਲ ਇਹਦੀ ਥੋੜੀ।
ਰੇਟ ਬਾਈ ਇਹਦਾ ਰਹਿਣਾ ਆਪਣਾ 85,000 ਰੁਪਿਆ।
ਹੂੰ
50 ਕਿਲੋਮੀਟਰ ਤੋਂ ਲੈ ਕੇ 100 ਕਿਲੋਮੀਟਰ ਤੱਕ ਇਹਦੀ ਪਹੁੰਚ ਭੇਜ ਦਾਂਗੇ ਆਪਾਂ।
ਠੀਕ ਹੈ।
85,000 ਦੇ ਵਿੱਚ ਦੁੱਧ ਦਿੱਤਾ ਹੈ ਬਾਈ ਮਾਲਕਾਂ ਨੇ, ਜਿਹੜੀ ਡਿਟੇਲ ਦਿੱਤੀ ਆਪਾਂ ਨੂੰ 24-25 ਕਿਲੋ ਦੀ।
ਹੂੰ
ਪਰ ਤੁਹਾਨੂੰ ਪਤਾ ਬਾਈ ਆਪਾਂ ਕਦੇ ਵੀ ਦੁੱਧ ਦੀ ਗਾਰੰਟੀ ਨਾ ਕਦੇ ਦਿੱਤੀ ਆ, ਨਾ ਆਪਾਂ ਕਦੇ ਆਉਣ ਵਾਲੇ ਟਾਈਮ 'ਚ ਵੀ ਦੇਣੀ ਆ, ਕਿਉਂਕਿ ਸਾਰੇ ਭਰਾ ਆਪਣੇ ਨਾਲੋਂ ਸਮਝਦਾਰ ਆ, ਆਪਦੀ ਸੇਵਾ ਦਾ ਹੁੰਦਾ ਬਾਈ ਹਨਾ।
ਹੂੰ ਦੁੱਧ ਆਪਦੀ ਸੇਵਾ ਦਾ। ਠੀਕ ਹੈ। ਪ੍ਰਦੀਪ, ਇਦੋਂ ਅੱਗੇ ਇੱਕ ਗਾਂ ਬੜੇ ਵੱਡੇ ਹਵਾਨੇ ਦੀ ਹੈ।
ਅੱਗੇ ਬਾਈ ਪਹਿਲਾ ਸੂਆ ਵੱਛੀ ਆ, ਬਹੁਤ ਪਿਆਰੀ ਵੱਛੀ ਆ ਬਾਈ।
ਹੂੰ
ਤੇ ਰੇਟ ਇਹਦਾ ਆਪਾਂ ਨੇ ਜਿਹੜਾ ਰੱਖਿਆਗਾ ਵਾਜਬ ਬਾਈ, ਮੁੱਲ ਨਹੀਂ ਕਰਨਾ। 1.5 ਲੱਖ ਰੁਪਏ ਦੀ ਵੱਛੀ ਬਾਈ ਆਪਾਂ ਇਹ ਦੇਣੀ ਆ।
ਠੀਕ ਹੈ। ਦੋਸਤੋ, ਹਾਈਟ ਦੇਖਿਓ ਕਿੱਡੀ ਵੱਡੀ ਹੈ।
ਬਹੁਤ ਸੋਹਣੀ ਦੇਖ ਬਾਈ। ਇੱਕ ਹੋਰ ਆ ਬਾਈ,
ਪ੍ਰਦੀਪ ਦਿਸਦਾ ਨਹੀਂ, ਪਰਲੇ ਪਾਸੇ ਖੜਾ, ਤੇ ਹਵਾਨਾ ਵੀ ਓਡਾ ਹੀ।
ਆਪਾਂ ਬਾਈ ਜਗਜੀਤ ਇੱਕ ਗੱਲ ਮੈਂ ਹੋਰ ਨੋਟ ਕਰੀ ਆ, ਜਿੱਦਣ ਦੀ ਆਪਾਂ ਗਾਵਾਂ ਚਲੋ ਜ਼ਿਆਦਾ ਜਾਨਵਰ ਸੀ ਜਿੱਦਣ ਆਪਣੇ ਕੋਲੇ, ਆਪਾਂ ਉਦਣ ਦੇ ਖੁੱਲੇ ਜਾਨਵਰ ਰੱਖਣ ਦੇ ਸਟਾਰਟ ਕਰਤੇ ਬਾਈ।
ਹੂੰ ਹੂੰ
ਯਾਰ ਆ ਕੇ ਖੜਦੀਆਂ ਧੁੱਪੇ ਨੇ, ਆਪਾਂ ਦੇਖੋ ਫੁਹਾਰੇ ਲਾਉਣੇ ਆ ਵੀ ਗਾਵਾਂ ਨੂੰ ਠੰਡ ਐ ਨਾ ਹੋਵੇ।
ਹੂੰ
ਆਹ ਗਾਂ ਫਿਰਦੀ, ਆਹ ਦੇਖ ਲਓ ਹੁਣ ਗਾਲਾਂ ਵੱਢੀ ਜਾਂਦੇ, ਧੁੱਪੇ ਖੜਦੀਆਂ ਆ ਕੇ।
ਸਹੀ ਹੈ। ਸੋ ਦੋਸਤੋ, ਗਾਂ ਦੀ ਕੀਮਤ ਤੁਹਾਨੂੰ ਬਾਈ ਨੇ ਦੱਸਤੀ ਹੈ।
ਪਹਿਲਾ ਸੂਆ ਬੱਚੀ ਆ ਬਾਈ, ਬੜੀ ਪਿਆਰੀ।
ਦੇਖੋ ਅਡਰ ਇਹਦਾ, ਉੱਤੋਂ ਸਟਾਰਟਿੰਗ ਹੁੰਦੀ ਹੈ ਤੇ ਜਿੰਨਾ ਚੌੜਾ ਉੱਤੋਂ ਸ਼ੁਰੂ ਹੁੰਦਾ ਥੱਲੇ ਤੱਕ ਓਨਾ ਹੀ ਚੌੜਾ।
ਪਰਮਾਤਮਾ ਇਹਦੀ ਉਮਰ ਲੰਬੀ ਰੱਖੇ ਜਗਜੀਤ ਬਾਈ, ਗਰਮੀਆਂ 'ਚ ਵੱਛੀ ਨੇ 35-36 ਕਿਲੋ ਦੁੱਧ ਦੇਣਾ ਇਹਨੇ।
ਹੂੰ।
ਵੈਸੇ ਦੇਖੋ ਆਪਾਂ ਇਹ ਕਹਿੰਦੇ ਹੁੰਦੇ ਆ ਬਾਈ, ਕਿਤੋਂ ਵੀ ਚਲੋ ਚੀਜ਼ ਖਰੀਦਦੇ ਆ ਵੀਰੇ, ਆਪਣੀ ਤਸੱਲੀ ਕਰਕੇ ਖਰੀਦੋ, ਕਿਉਂਕਿ ਕਿਸੇ ਨੂੰ ਬਾਅਦ ਚ ਲਾਂਭਾ ਦੇਣ ਨਾਲੋਂ ਪਹਿਲਾਂ ਜਾਨਵਰ ਵਧੀਆ ਚੀਜ਼ ਖਰੀਦੋ।
ਸਹੀ ਹੈ।
ਕਿਉਂਕਿ ਆਪਾਂ ਜਿੰਨੇ ਵੀ ਜਾਨਵਰ ਆਪਾਂ ਹਫਤੇ ਦੇ ਹਫਤੇ ਸੇਲ ਕਰਦੇ, ਇੱਕ ਤਾਂ ਇਹ ਹੁੰਦਾ ਵੀ ਚਲੋ ਬੰਦਾ ਵੀ ਰੂਟੀਨ 'ਚ ਜਾਨਵਰ ਦੋ ਚਾਰ, ਆਪਾਂ ਤਾਂ ਇਹ ਕਹਿੰਦੇ ਵੀ ਆਪਣੇ ਨਾਲੋਂ ਸਾਰੇ ਭਰਾ ਸਿਆਣੇ ਆ ਤੇ ਜਿੰਨਾ ਵੀ ਹੋ ਸਕਦਾ ਬਾਈ ਜਾਨਵਰ ਵਧੀਆ ਜਾਨਵਰ ਬਰੀਡ ਤੇ ਕੰਮ ਕਰੋ, ਹਨਾ।
ਸਹੀ ਹੈ।
ਹੁਣ ਜਿਹਨੇ ਅੱਗੇ ਬੱਚੇ ਬੁੱਚੇ ਲੈਣੇ ਆ ਬਾਈ, ਇਹਦਾ ਕੋਈ ਮੁੱਲ ਨਹੀਂ।
ਸਹੀ ਹੈ।
ਹਾਂ ਬਾਈ।
ਅੱਛਾ ਪ੍ਰਦੀਪ, ਵੈਸੇ ਜੇ ਗੱਲ ਕਰੀਏ ਰੇਟ ਕੀ ਭਾਅ ਰਹਿਣਗੇ ਅੱਜ?
ਰੇਟ ਬਾਈ ਆਪਣੇ ਕੋਲੇ ਅੱਜ 75, 80, 85 ਵਾਲੇ ਰੇਟ ਜ਼ਿਆਦੇ ਨੇ, ਕਿਉਂਕਿ ਥੋੜਾ ਜਿਹਾ ਬਾਈ ਆਪਾਂ ਤੁਹਾਨੂੰ ਪਤਾ ਵੀ ਉਦਾਂ ਦਾ ਕੰਮ ਕਰੀਦਾ ਵੀ ਜਿੱਦਾਂ ਦੀ ਮੂਹਰੋਂ ਡਿਮਾਂਡ ਹੁੰਦੀ ਆ।
ਹੂੰ। ਹੂੰ।
ਕਿਉਂਕਿ ਜਿਹੜੇ ਆਪਣੇ ਜ਼ਿਮੀਂਦਾਰ ਲੋਕਲ ਭਰਾ ਨੇ ਬਾਈ 75, 80, 85 ਹਜ਼ਾਰ, 90,000 ਤੱਕ ਗਾਂ ਤੇ ਲਾਉਂਦੇ ਨੇ।
ਹੂੰ। ਹੂੰ।
ਵੀ ਵਿੱਚ ਇਹ ਨਹੀਂ ਹੈਗਾ ਵੀ ਆਪਾਂ 70, 75, 80 ਦੇ ਵਿੱਚ ਵੀ ਕਬਾੜ ਗਾਂ ਦੇਵਾਂਗੇ ਵੀ ਸੂਇਆਂ 'ਚ ਹੋਵੇ ਹੋਰ ਹੋਵੇ।
ਹੂੰ।
ਆਪਣੇ ਕੋਲੇ ਸਾਰੇ ਨਵੇਂ ਜਾਨਵਰ ਨੇ, ਵੀ ਜਿਹੜਾ ਵੀ ਭਰਾ ਚੱਲ ਕੇ ਉਹਦੇ ਮਿਹਨਤ ਪੱਲੇ ਪਊਗੀ।
ਠੀਕ ਹੈ।
ਜਿਵੇਂ ਉਹ ਸਾਹਮਣੇ ਵੱਛੀ ਖੜੀ ਆ, ਇਹ 75,000 ਦੀ ਵੱਛੀ ਦੇ ਦਾਂਗੇ ਬਾਈ।
ਹੂੰ। ਠੀਕ ਹੈ।
18-19 ਕਿਲੋ ਤੋਂ ਸਟਾਰਟ ਹੋਈ ਆ।
ਠੀਕ ਹੈ।
ਹੁਣ ਇਹਦਾ ਹਾਂ
75,000 ਦੀ ਦੋਸਤੋ 18-19 ਕਿਲੋ ਸਟਾਰਟਿੰਗ ਦੁੱਧ ਹੈ।
ਬਹੁਤ ਸੋਹਣਾ ਜਾਨਵਰ ਆ ਬਾਈ,
ਸੋ ਦੇਖੋ 75 ਚ ਮਿਲਣੀ ਹੈ ਤੁਹਾਨੂੰ, ਜਿਹਨੂੰ ਪਸੰਦ ਆਵੇ। ਵੈਸੇ 75 ਤੋਂ 85 ਦੇ ਵਿੱਚ ਬਾਈ ਕਹਿੰਦਾ ਵੀ ਜ਼ਿਆਦਾ ਜਿਹੜੇ ਉਹ ਭਾਅ ਅੱਜ ਮੌਜੂਦ ਹੈ।
ਜ਼ਿਆਦਾ ਕੀਮ ਰੇਟ ਨੇ ਜੀ।
ਪਸ਼ੂ ਫੇਰ ਵੀ ਸੁਨੱਖਿਆ ਤੋਂ ਇਹਦਾ ਢਾਂਚਾ ਦੇਖੋ, ਆਪਦੀ ਮਰਜ਼ੀ ਨਾਲ ਤੁਰ ਰਹੀ ਹੈ ਤੇ ਕਿੱਡੀ ਸੋਹਣੀ ਇਹਦੀ ਤੋਰ ਹੈ।
ਹੁਣ ਜਿਹੜੀ ਇਹ ਵਹਿੜ ਆ ਬਾਈ, ਜੇ ਆਪਾਂ ਇਹਨੂੰ ਦੇਖਿਆ ਜਾਵੇ ਵੀ ਆਮ ਚਾਹੇ ਤਾਂ ਆਪਾਂ ਲੱਖ ਰੁਪਇਆ ਮੰਗ ਲਈਏ, ਅਗਲਾ ਕਹਿ ਦਿੰਦਾ।
ਹੂੰ। ਹੂੰ।
ਅੱਗੇ ਫਿਰ ਦੇਖੋ ਆਹ ਵਹਿੜ ਆ ਗਈ ਬਾਈ, ਇਹ ਵਹਿੜ ਬਾਈ ਜਗਜੀਤ ਦੇਣੀ ਆਪਾਂ 1,35,000 ਦੀ ਵਹਿੜ ਦੇਣੀ ਆ।
1.35 ਦੀ।
ਹਾਂ ਦੇਖੋ ਬਹੁਤ ਪਿਆਰਾ ਜਾਨਵਰ ਆ ਇਹ, ਵੀ ਜਿੱਦਾਂ ਗਰਮੀ ਦੇ ਵਿੱਚ 30-32 ਕਿਲੋ ਦੁੱਧ ਤੋਂ ਇਹ ਟੁੱਟਦੀ ਨਹੀਂ, ਤੇ ਉਦਾਂ ਇਹ ਮੰਨ ਕੇ ਵੀ ਜੇ ਸਰਦੀਆਂ 'ਚ ਹੁੰਦੀ ਤਾਂ 40-42 ਕਿਲੋ ਵਹਿੜ ਆ ਦੁੱਧ ਦੇਣ ਵਾਲੀ ਵਹਿੜ ਆ।
ਵੇਖੋ ਢਾਂਚਾ। ਹੂੰ। ਹੂੰ। ਦੇਖੋ ਢਾਂਚਾ ਇਹਦਾ ਵੀ।
ਤੇ ਹੁਣ ਆਪਾਂ ਇਹਦੀ ਬਰੀਡ ਦੀ ਗੱਲ ਕਰੀਏ ਬਾਈ ਜਗਜੀਤ, ਬਹੁਤ ਪਿਆਰਾ ਜਾਨਵਰ।
ਹੂੰ। ਸਹੀ ਹੈ। ਸਟਰਕਚਰ ਬਹੁਤ ਚੰਗਾ, ਹੱਥੀਂ ਚੁਆਈ ਵਾਲਾ ਥਣ, ਓਡਾ ਹੀ ਸੋਹਣਾ ਹਵਾਨਾ ਥਣ ਤੁਸੀਂ ਇਹਦੇ ਦੇਖ ਲਓ। ਇਹ ਤੋਂ ਬਾਅਦ ਚ ਕੁਛ ਹੋਰ ਗਾਵਾਂ ਰੈਂਡਮਲੀ ਦਿਖਾ ਦਿੰਨੇ ਆ।
ਇਹ ਸਾਹਮਣੇ ਵਹਿੜ ਆ ਗਈ ਬਾਈ ਜਗਜੀਤ, ਇਹ ਵਹਿੜ ਦੇ ਦਾਂਗੇ ਬਾਈ ਆਪਾਂ 1.5 ਦੀ।
ਠੀਕ ਹੈ।
ਤੇ ਅੱਗੇ ਵੱਛੀ ਦੇ ਦਾਂਗੇ 1,22,000 ਦੀ ਬਾਈ ਜਗਜੀਤ। ਤੇ ਅੱਗੇ ਆਹ ਵਹਿੜ ਤਾਜੀ ਸੂਈ ਆ ਬਾਈ, ਵੱਛੀ ਦਿੱਤੀ ਆ, ਬੌਲੇ ਚੋਂ ਖਾਲੀ ਆ ਤਕਰੀਬਨ। ਇਹ ਵਹਿੜ ਦੇ ਦਾਂਗੇ 1.5 ਦੀ ਬਾਈ ਆਪਾਂ।
ਹੂੰ।
ਇਹ ਵਹਿੜ ਦੇ ਦਾਂਗੇ 1.15 ਦੀ।
ਹੂੰ।
ਤੇ ਅੱਗੇ ਬਹੁਤ ਪਿਆਰੀ ਵਹਿੜ ਆ ਬਾਈ, 25 ਕਿਲੋ ਦੁੱਧ ਦਿੱਤਾ ਹੋਇਆ ਕਰਮ ਵਾਲੀ ਦਾ, ਪਲੂਣ ਦਾ ਢਾਂਚਾ ਬੜਾ ਪਿਆਰਾ ਬਾਈ, ਅੱਡੋ ਅੱਡ ਹਰੇਕ ਦੀ ਪਸੰਦ ਹੁੰਦੀ ਆ, ਪਰ ਆਪਣੇ ਮਨ ਨੂੰ ਬਹੁਤ ਪਸੰਦ ਆ ਇਹ।
ਹੂੰ।
ਲੇਵਾ ਜਿਹੜਾ ਬਾਈ ਜਗਜੀਤ ਇਹਦਾ ਬਹੁਤ ਚੌੜੇ ਅੱਡਰ ਦੀ ਵਹਿੜ ਆ ਇਹ। ਦੁੱਧ ਇਹਨੇ ਬਾਈ ਜਗਜੀਤ ਗਰਮੀਆਂ 'ਚ 25 ਕਿਲੋ ਖਰਾ ਦੁੱਧ ਦੇਣਾ, ਜਿਹੜੀ ਇਹਦੀ ਬਰੀਡ ਲੱਗੀ ਆ।
ਕੀ ਰੇਟ ਰਹੂਗਾ ਪ੍ਰਦੀਪ?
ਰੇਟ ਇਹਦਾ 1.5 ਬਾਈ। ਇਹ 'ਚ ਬਰੀਕੀ ਬਾਈ ਇੰਨੀ ਕੁ ਬਰੀਕੀ ਆ, ਇੱਧਰ ਮੋੜੀ ਪੁੱਤ ਯਾਰ ਇਹਨੂੰ ਯਾਰ, ਬਰੀਕੀ ਇਹ 'ਚ ਇੰਨੀ ਆ ਬਾਈ ਜਗਜੀਤ। ਇਹ ਨਹੀਂ ਹੁੰਦਾ ਦੇਖੋ ਆਪਾਂ ਕਲਰ ਦੇਖ ਕੇ ਗਾਂ ਖਰੀਦ ਲਈ, ਵਿੱਚ ਭਰਾ ਕਹਿੰਦੇ ਨੇ ਕਾਲਾ ਰੰਗ ਆ ਜਾਂ ਡੱਬਾ ਰੰਗ ਆ।
ਹੂੰ।
ਇਹ 'ਚ ਬਰੀਕ ਦੇਖ ਲਓ ਕਿੰਨਾ ਵੀ ਇਹਦੀ ਪੂਸ ਪਾਸ਼, ਪੈਰ, ਅੰਗ ਉੱਤੋਂ ਸਰੀਰ ਇੰਨਾ ਕੱਚ ਵਰਗਾ ਸਰੀਰ ਆ ਕਹਿਣ ਦਾ ਮਤਲਬ ਵੀ ਜਮਾ ਨਾਰਮਲ ਜਿਹਾ ਦੁੱਧ 25 ਕਿਲੋ ਖਰਾ ਦੁੱਧ ਦੇ ਦੂ ਬਾਈ।
ਬਾਕੀ ਥਣ ਤੁਸੀਂ ਹੁਣ ਵੀਡੀਓ 'ਚ ਦੇਖ ਰਹੇ ਹੋ ਦੋਸਤੋ, ਹੱਥੀ ਚੁਆਈ।
ਅੱਡਰ ਦੀ ਕੁਆਲਿਟੀ ਦੇਖ ਬਾਈ, ਸਭ ਤੋਂ ਮੇਨ ਗੱਲ ਆ ਵੀ ਅੱਡਰ ਕਿੰਨਾ ਚੌੜਾ, ਅੱਗੋਂ ਸ਼ਾਨਦਾਰ।
ਸਹੀ। ਪ੍ਰਦੀਪ, ਇਸ ਬੈਡ ਦੀ ਜੇ ਗੱਲ ਕਰੀਏ।
ਅੱਗੇ ਜਿਹੜੀ ਇਹ ਵੈੜ ਆ ਬਾਈ, ਪਹਿਲਣ ਵੱਛੀ ਤਾਜੀ ਸੂਈ ਆ ਤੇ ਦੁੱਧ ਮੇਰਾ ਭਰਾ ਜਿਹੜਾ ਵੀ ਮੰਨ ਕੇ 25 ਕਿਲੋ ਦੁੱਧ ਇਹ ਖਰਾ ਦੇ ਦੇਣਾ ਤੇ ਰੇਟ ਦਾ ਵਾਜਬ ਰੱਖਿਆ ਬਾਈ ਜਗਜੀਤ 1,15,000 ਰੁਪਿਆ।
ਠੀਕ ਹੈ।
ਇਹ ਨਹੀਂ ਹੈਗਾ ਵੀ ਕਿ ਆਪਾਂ ਇਹਨੂੰ ਹੁਣ ਊਈਂ ਬਾਈ ਟਰਵੱਲ ਮਾਰ ਕੇ ਤੋਰ ਦੋ ਹਨਾ ਵੀ ਇਹਦਾ ਜੀ 1.45, ਪਰ ਵੱਛੀ ਆਪਾਂ ਨੂੰ ਪਤਾ ਵੀ ਸਵਾ ਤੋਂ ਵੀ ਬਾਹਰ ਵਿਕਣ ਦੀ ਆ।
ਠੀਕ ਹੈ ਪ੍ਰਦੀਪ।
ਇਹ ਵੈੜ ਦੇਣੀ ਆ ਬਾਈ ਜੀ ਆਪਾਂ 95,000 ਰੁਪਏ ਦੀ। ਆ ਉਹਨਾਂ ਨੂੰ ਮੋੜੀ ਪੁੱਤ ਦੂਜੀ ਵੱਛੀ ਨੂੰ ਭਲੂਣ ਨੂੰ।
ਸੋ ਇਹ 95,000 ਦੀ ਦੋਸਤੋ ਫੁੱਲ ਹਾਈਟ ਲੈਂਥ ਦੀ ਵੈੜ।
ਤੇ ਅੱਗੇ ਵੱਛੀ ਆ ਗਈ ਬਾਈ, ਬਹੁਤ ਪਿਆਰੀ ਵੱਛੀ ਆ। ਇਹ ਵੈੜ ਦੇ ਦਾਂਗੇ 1.5 ਦੀ ਜਗਜੀਤ ਵੀਰੇ।
ਠੀਕ ਹੈ, 1,05,000 ਚ ਵੈੜ।
ਆਈਡੀਆ ਹੁੰਦਾ ਬਾਈ ਜਗਜੀਤ, ਇੱਕ ਵੈੜ ਉੱਪਰ ਗੋਹਾ ਕਰੀ ਜਾਂਦੀ ਆ, ਉਹਦੇ ਥੱਲੇ 25 ਕਿਲੋ ਦੁੱਧ ਬਾਈ ਹੁਣ ਤਿਆਰ ਆ, ਉਹ ਵੀ ਵੈੜ 1.5 ਦੀ ਦੇ ਦਾਂਗੇ। ਇੱਕ ਆਈਡੀਆ ਹੁੰਦਾ ਜਗਜੀਤ ਵੀਰੇ ਵੀਡੀਓ ਦਾ। ਦੋ ਵੈੜਾਂ ਆਪਾਂ ਜਰਸੀਆਂ ਅੰਦਰ ਮੱਝਾਂ ਦੇ ਨਾਲ ਦਿਖਾਵਾਂਗੇ, ਬਾਕੀ ਜਿਹੜੀਆਂ ਹੋਰ ਵੈੜਾਂ ਵੀ ਕੱਲ ਤੱਕ ਆ ਜਾਣੀਆਂ।
ਠੀਕ ਹੈ। ਠੀਕ ਹੈ, ਮਤਲਬ ਜਿਹੜਾ ਭਰਾ ਮਰਜ਼ੀ ਪਹੁੰਚੇ ਉਦੋਂ ਨੂੰ ਪਸ਼ੂ ਇੱਥੇ ਵਾਧੂ ਹੋਣਗੇ। ਵੈਸੇ ਤਾਂ ਦੋਸਤੋ 20 ਪਸ਼ੂਆਂ ਚੋਂ ਵੀ ਸਿਲੈਕਟ ਕਰਨਾ ਸੌਖਾ ਹੋ ਜਾਂਦਾ, ਪਰ ਕੱਲ ਨੂੰ ਬਾਈ ਕਹਿੰਦਾ ਵੀ 10 ਹੋਰ ਆ ਜਾਣਗੀਆਂ, 30 ਗਾਵਾਂ ਹੋਣਗੀਆਂ ਮੌਕੇ ਤੇ। ਬਾਕੀ ਸੌਦੇ ਹਰ ਰੋਜ਼ ਹੀ ਹੁੰਦੇ ਆ। ਗਾਹਕ ਵੀਰ ਹਰ ਟਾਈਮ ਇੱਥੇ ਜਿਹੜਾ ਜਿਹੜਾ ਕੋਈ ਵੀਰ ਆਊਗਾ ਉਹਨੇ ਦੇਖ ਲੈਣਾ, ਖੜੇ ਹੀ ਮਿਲਣਗੇ ਤੁਹਾਨੂੰ। ਤੁਸੀਂ ਇਹ ਸਾਧਨਾਂ ਤੋਂ ਵੀ ਤੁਹਾਨੂੰ ਆਈਡੀਆ ਹੋ ਜਾਣਾ, ਕਿਉਂਕਿ ਇਹ ਭਰਾ ਸਾਰੇ ਜਿਹੜੇ ਪਸ਼ੂ ਖਰੀਦਣ ਆਏ।
ਰੂਟੀਨ ਚ ਐ ਬਾਈ ਜੀ ਤਾਂ ਜਿਹੜਾ ਵੀਰ ਆਉਂਦਾ ਚੱਲ ਗਿਆ, ਅਗਲਾ ਵਿਸ਼ਵਾਸ ਦੇ ਸਿਰ ਤੇ ਆਉਂਦਾ, ਅਗਲਾ ਕਹਿੰਦਾ 2-4 ਹਜ਼ਾਰ ਵੱਧ ਲੱਗ ਜੇ ਵੀ ਚਲੋ ਵਿਸ਼ਵਾਸ ਦੇ ਨਾਲ ਕੋਈ ਜਾਨਵਰ ਵਧੀਆ ਮਿਲ ਜੇ।
ਸਹੀ ਸਹੀ। ਸੋ ਆਓ ਮੱਝਾਂ ਦਿਖਾਈਏ ਤੁਹਾਨੂੰ। ਪ੍ਰਦੀਪ, 22 ਮੱਝਾਂ ਤੇ ਇੱਕ ਇਹ ਬੁੱਲ ਵੀ ਇਸ ਵਾਰ ਕੱਢਿਆ ਨਾ।
ਬਾਈ ਵੈਸੇ ਆਪਾਂ ਦੇਖੋ ਇਦਾਂ ਕਦੇ ਅੱਜ ਤੱਕ ਆਪਣੀ ਵੀਡੀਓ 'ਚ ਵੀ ਨਹੀਂ ਆਇਆ ਵੀ ਆਪਾਂ ਖਰੀਦਿਆ ਨਹੀਂ।
ਹੂੰ
ਇਹਦਾ ਰਿਕਾਰਡ ਵੀਰੇ ਇੱਕ ਤਾਂ ਪ੍ਰੋਪਰ ਆਪਾਂ ਨੂੰ ਮਿਲਿਆਗਾ, ਜਿਹੜਾ ਰਿਕਾਰਡ ਹੈ ਇਹਦਾ HLDB ਪਤਾ ਨਹੀਂ ਕਿੰਨੇ ਨੰਬਰ, ਉਹ ਬਕਾਇਦਾ ਆਪਣੇ ਕੋਲ ਨੰਬਰ ਆ ਉਹਦਾ।
ਹੂੰ ਹੂੰ
ਜੈਡ ਬਲੈਕ ਆ, ਦੁੱਧ ਦੰਦ ਆ ਬਾਈ ਖੀਰਾ, ਤੇ ਮਾਂ ਦਾ ਜਿਹੜਾ ਰਿਕਾਰਡ ਆਪਾਂ ਨੂੰ 21 ਕਿਲੋ ਦੁੱਧ ਦਾ ਦੱਸਿਆ ਬਾਈਆਂ ਨੇ।
ਹੂੰ ਹੂੰ
ਤੇ ਟੈਸਟੀਕਲ ਵਗੈਰਾ ਹੋਰ ਬਾਈ ਬੜੇ ਵਧੀਆ, ਇੱਕ ਨੰਬਰ ਆ ਥੱਲੋਂ ਜਿਹੜਾ ਬੱਚਾ ਇਹ, ਵੀ ਜਿਵੇਂ ਕਿਸੇ ਭਰਾ ਨੇ ਬਰੀਡ ਤੇ ਕੰਮ ਕਰਨਾ, ਥੱਲੋਂ ਦਾ ਬਾਈ ਜੀ ਤਾਂ ਇੰਨਾ ਕੁ ਪਲੇਨ ਤੇ ਸਾਫ ਸੁਥਰਾ ਵੀ ਉਮਰ ਬਹੁਤ ਛੋਟੀ ਆ, ਬਹੁਤ ਆ ਬਾਈ।
ਠੀਕ ਹੈ, ਠੀਕ ਹੈ।
ਜਿਵੇਂ ਬੱਚਾ ਖੀਰਾ ਗਾ, ਜੈਡ ਬਲੈਕ ਆ, ਢਾਂਚਾ ਟੇਢਾ ਕਰ ਯਾਰ,
ਹੂੰ ਦੋਸਤੋ ਬਿਊਟੀ ਦੇਖਿਓ ਝੋਟੇ ਦੇ ਵਿੱਚ, ਹਜੇ ਇਹ ਖੀਰਾ ਹੈ ਤੇ ਜੈਡ ਬਲੈਕ ਆ, ਕੋਈ ਵੀ ਵਾਲ ਨਾ ਤਾਂ ਪੂਛ ਵਾਈਟ ਦਿਸਦਾ, ਸਿੰਗ ਬਿਲਕੁਲ ਨੇੜ ਮੋੜਿਆ ਹੋਇਆ, ਢਾਂਚਾ ਤੁਸੀਂ ਇਹਦਾ ਦੇਖ ਸਕਦੇ ਹੋ।
ਪੂਰਾ ਵਧੀਆ ਬੱਚਾ ਬਾਈ ਜੀ ਨੇ ਅੱਗੇ ਬਰੀਡ ਬਰੂਡ ਤੇ ਕੰਮ ਕਰਨਾ, ਚੰਗਾ ਬੱਚਾ ਹੈਗਾ। ਬਾਕੀ ਰਿਕਾਰਡ ਪ੍ਰੋਪਰ ਆ ਬਾਈ, ਸਾਰਾ ਰਿਕਾਰਡ ਮਿਲ ਜੂ ਜਿੱਥੋਂ ਆਪਣੇ ਇਹ ਆਇਆਗਾ।
ਪ੍ਰਦੀਪ, ਕੀ ਰੇਟ ਰੱਖੇਗਾ ਬਈ?
ਰੇਟ ਬਾਈ 1.25 ਲੱਖ ਦਾ ਬੱਚਾ ਦੇ ਦਾਂਗੇ।
ਠੀਕ ਹੈ, 1.25 ਲੱਖ ਰੁਪਏ ਦਾ ਦੋਸਤੋ ਇਹ ਝੋਟਾ ਮਿਲਣਾ।
ਕੁਆਲਿਟੀ ਨਜਾਇਜ਼ ਕੁਆਲਿਟੀ ਆ ਬਾਈ, ਇਹ ਨਹੀਂ ਹੈਗਾ ਕਿਉਂਕਿ ਵੀ ਜਿਹੜਾ ਇੱਕ ਤਾਂ ਊਂ ਕੱਟਾ ਪਾਲਣਾ ਹੁੰਦਾ। ਬਾਕੀ ਇੱਕ ਵੀ ਦੰਦ ਨਹੀਂ ਹਲੇ ਤੋੜਿਆ, ਖੀਰਾ ਬੱਚਾ।
ਠੀਕ ਹੈ।
ਸੋ ਦੋਸਤੋ, ਮੈਂ ਪਹਿਲਾਂ ਵੀ ਇਹ ਜ਼ਿਕਰ ਕੀਤਾ ਵੀ ਜਿੰਨੇ ਕੁ ਪਸ਼ੂ ਪ੍ਰਦੀਪ ਬਾਈ ਵੱਧ ਰੱਖਦਾ, ਓਨੇ ਵੀਰ ਵੀ ਇੱਥੇ ਵੱਧ ਪਹੁੰਚਦੇ ਆ। ਹੁਣ ਵੀ ਤੁਸੀਂ ਇਹ ਦੇਖੋ, ਬਾਈ ਹੋਰੀ ਮੱਝ ਦਾ ਇੱਕ ਦਾ ਸੌਦਾ ਰਲਾ ਰਹੇ ਆ। ਖੈਰ ਜਿਹੜੀ ਪਸੰਦ ਆਊਗੀ ਇਹਨਾਂ ਨੇ ਲੈ ਜਾਣੀ ਹੈ। 22 ਮੱਝਾਂ ਖੜੀਆਂ। ਰਿਵਿਊ ਫਾਰਮਰ ਦੇ ਘੱਟ ਲਈਦੇ ਆ ਕਿਉਂਕਿ ਵੀਡੀਓ ਬਾਹਲੀ ਲੰਬੀ ਨਾ ਬਣੇ। ਵੈਸੇ ਪਤਾ ਹੀ ਹੈ ਵੀ ਜੇ 42 ਪਸ਼ੂ ਰੱਖੇ ਆ ਇੱਥੇ ਵਿਕਰੀ ਵਾਲੇ ਐਟ ਏ ਟਾਈਮ, ਇੱਕ ਟਾਈਮ ਦੇ ਵਿੱਚ ਤੇ ਵਿਕਣਗੇ, ਕਿਉਂਕਿ ਇਹਨਾਂ ਦੀ ਅਮਾਉਂਟ ਤੁਸੀਂ ਹਿਸਾਬ ਲਾ ਸਕਦੇ ਹੋ ਵੀ ਕਿੰਨੀ ਕੁ ਇਨਵੈਸਟਮੈਂਟ ਪਹਿਲਾਂ ਕਰਨੀ ਪੈਂਦੀ ਹੈ। ਸੋ ਮੱਝਾਂ ਹੈਗੀਆਂ ਪ੍ਰਦੀਪ ਬਾਈ ਕੋਲ। ਬਾਈ ਆਪਾਂ ਉਹਨੇ ਦਿਖਾ ਦਈਏ ਪ੍ਰਦੀਪ ਮੱਝਾਂ।
ਬਸ ਬਾਈ ਪੁੱਛ ਲੈਣੇ ਬਾਈ ਨੂੰ। ਹਾਂ।
ਪ੍ਰਦੀਪ ਬਾਈ, ਆਪਾਂ ਉਹਨੇ ਮੱਝਾਂ ਦਿਖਾ ਦਈਏ, ਇਹਦੀ ਡਿਟੇਲ ਦੱਸ ਦੀ ਤੇ ਨਾਲ ਰੇਟ।
ਬਾਈ ਤੀਜਾ ਸੂਆ, 2 ਦਿਨਾਂ ਦੀ ਸੂਈ ਹੋਈ ਆ, ਬੋਲਿਓ ਖਾਲੀ ਆ।
ਹੂੰ
ਕਹਿਣ ਦਾ ਮਤਲਬ ਜਿੰਨੇ ਜਾਨਵਰ ਆ ਸਾਰੇ ਖਾਲੀ ਮਿਲਣਗੇ, ਇਹ ਨਹੀਂ ਵੀ ਆਪਾਂ ਵੀਡੀਓ ਬਣਾਉਣੀ ਆ ਵੀ ਪਤਾ ਨਹੀਂ ਜਾਨਵਰ ਭਰਿਆ ਡੱਕਿਆ ਮਿਲੂਗਾ।
ਹੂੰ ਹੂੰ
ਦੁੱਧ ਦੇਖੋ, ਆਪਾਂ ਪਹਿਲਾਂ ਕਹਿੰਦੇ ਹੁੰਦੇ ਆ ਜਿੰਨੀ ਰਿਪੋਰਟ ਪਿੱਛੋਂ ਮੱਝ ਦੀ ਆਪਾਂ ਨੂੰ ਮਿਲੂ, ਆਪਾਂ ਉਨੀ ਡਿਟੇਲ ਮੱਝ ਦੀ ਦੇਵਾਂਗੇ। ਦੁੱਧ ਅੱਗੇ ਅਗਲੇ ਦੀ ਕੇਅਰ ਤੇ ਆ ਵੀ ਆਪਾਂ ਵਿੱਚ ਜੇ ਤਾਂ ਦੇਖੋ ਆਪਾਂ 20-50 ਹਜ਼ਾਰ ਰੁਪਇਆ ਮੈਂ ਮਗਰ ਕਮਾਉਣਾ ਹੋਵੇ ਵੀ ਆਹ ਵੀ ਗਾਰੰਟੀ, ਆਹ ਵੀ ਗਾਰੰਟੀ ਆ।
ਠੀਕ ਹੈ। ਹੂੰ
ਹਾਂ, ਜੋ ਜਾਨਵਰ ਆਪਣੇ ਘਰੇ ਸੂਗਾ ਉਹਦੀ ਜੇਰ ਦੀ ਗਾਰੰਟੀ ਦੇ ਸਕਦੇ ਆ, ਕੋਈ ਸ਼ਰਲੇ ਸਿੱਟੇ ਦੀ, ਕੋਈ ਥਣ ਘੱਟ ਵੱਧ ਦੀ ਵੀ ਜਿਹੜੀ ਚੀਜ਼ ਆਪਣੀ ਚੋਈ ਹੋਊਗੀ।
ਠੀਕ ਹੈ। ਠੀਕ ਹੈ।
ਹਾਂ, ਬਾਕੀ ਦੇਖੋ ਹਰੇਕ ਵੀਰ ਨੂੰ ਪਤਾ ਹੁੰਦਾ।
ਪ੍ਰਦੀਪ ਰੇਟ?
ਜਿਹੜੀ ਇਹ ਤੀਜਾ ਸੂਆ ਮੈਂਹ ਸੂਈ ਆ ਬਾਈ, 14-15 ਕਿਲੋ ਦੁੱਧ ਜੈਨੂਅਨ ਦੇ ਦੂ, 1,45,000 ਦੀ ਇਹ ਆਪਾਂ ਦੇ ਦਾਂਗੇ।
ਠੀਕ ਹੈ।
ਹਾਂਜੀ, ਜਿਹੜੀ ਇਹ ਝੋਟੀ ਆ ਬਾਈ, ਇਹਦਾ ਝੋਟੀ ਦਾ ਮੁੱਲ 1,85,000 ਰੁਪਏ ਬਾਈ।
ਇਹਦੇ ਨਾਲ ਝੋਟੀ? ਹੂੰ ਠੀਕ ਹੈ।
ਹਾਂਜੀ, ਦੁੱਧ ਮੰਨ ਕੇ ਵਧੀਆ ਕੇਅਰ ਵਾਲੇ ਥਾਂ ਤੇ ਬਾਕੀ 8 ਤੋਂ 9 ਕਿਲੋ ਟਾਈਮ ਦਾ ਦੁੱਧ ਦੇ ਦੂ।
ਠੀਕ ਹੈ। ਇਹ ਤੋਂ ਅੱਗੇ ਬਾਈ?
ਜਿਹੜੀ ਇਹ ਝੋਟੀ ਆ ਬਾਈ, ਇਹ ਝੋਟੀ ਮੰਨ ਕੇ ਇਸ ਟਾਈਮ 16 ਕਿਲੋ ਬੋਲੇ ਤੇ ਫਿਰਦੀ ਆ ਤੁਰੀ ਤਿਆਰ ਆ।
ਹੂੰ ਹੂੰ
ਇਹਦੇ ਨਾਲ ਵਾਲੀ ਉਹ 15-16 ਤੇ ਉਹ ਫਿਰਦੀ ਆ। ਜੇ ਤਾਂ ਕਿਸੇ ਜੋੜੇ ਹੀ ਪਰਚੇਜ ਕਰਨਾ ਤਾਂ ਦੇ ਦਾਂਗੇ 4 ਲੱਖ ਰੁਪਏ ਦੀ ਜੋੜੀ ਬਾਈ।
ਠੀਕ ਹੈ। ਹੂੰ
ਬਹੁਤ ਵੱਡੇ ਢਾਂਚੇ ਦੀਆਂ ਝੋਟੀਆਂ ਨੇ ਇਹ, ਦੂਜਾ ਦੂਜਾ ਸੂਆ।
ਹੂੰ
ਅੱਗੇ ਆ ਗਈ ਜੇ ਕੱਲੀ ਕੱਲੀ ਬਾਈ, ਇਹ 2.10 ਦੀ, ਉਹ 2.5 ਦੀ।
ਠੀਕ ਹੈ।
ਬਹੁਤ ਸ਼ਾਨਦਾਰ ਝੋਟੀਆਂ ਨੇ ਥੱਲੋਂ ਦੇ।
ਠੀਕ ਹੈ। ਕੱਲੀ ਕੱਲੀ ਦਾ ਰੇਟ ਅਲੱਗ ਹੈ ਦੋਸਤੋ ਤੇ ਇਕੱਠੇ ਦਾ ਰੇਟ।
ਇਹ 2.10 ਦੀ ਜੀ, ਇਹ 2.5 ਦੀ, ਤੇ ਜੋੜਾ ਕਿਸੇ ਨੇ ਲੈਣਾ ਤਾਂ 4 ਲੱਖ ਰੁਪਏ ਦੀ ਜੋੜੀ ਦੀ 200 ਕਿਲੋਮੀਟਰ ਤੱਕ ਪਹੁੰਚ ਦੇ ਦਿਆਂਗੇ।
ਠੀਕ ਹੈ। 200 ਤੋਂ ਲਗਭਗ ਦੋਸਤੋ ਸੈਂਟਰ ਜੇ ਚ ਅਸੀਂ ਪੰਜਾਬ ਦੇ ਹੈਗੇ ਆ, ਪੂਰੇ ਪੰਜਾਬ 'ਚ ਹੀ ਪਹੁੰਚ ਹੋ ਜਾਣੀ ਹੈ।
ਕਿਉਂਕਿ ਬਾਈ ਮੇਨ ਜਿਹੜੇ ਜ਼ਿਆਦਾ ਮੱਝਾਂ ਜਾਂਦੀਆਂ ਨੇ ਅੰਮ੍ਰਿਤਸਰ ਸਾਈਡ ਹੀ ਜਾਂਦੀਆਂ, ਉਹ 200 202 ਕਿਲੋਮੀਟਰ ਪੈ ਜਾਂਦਾ।
ਹੂੰ ਠੀਕ ਹੈ। ਠੀਕ ਹੈ। ਸੋ ਇਹ
ਅੱਗੇ ਜਿਹੜੀ ਇਹ ਝੋਟੀ ਆ ਬਾਈ ਜਗਜੀਤ, ਬੋਲਿਓ ਖਾਲੀ ਹੋਈ ਆ ਤੇ ਰੇਟ ਇਹਦਾ ਆਪਾਂ ਨੇ ਵਾਜਬ ਰੱਖਿਆ, 1,47,000 ਦੀ ਝੋਟੀ ਆਪਾਂ ਦੇ ਦਾਂ।
ਹੂੰ ਠੀਕ ਹੈ। ਇਹ ਤੋਂ ਅੱਗੇ?
ਤੇ ਇਹ ਝੋਟੀ ਬਾਈ ਕੱਲ ਦੀ ਸੂਈ ਆ, ਬੌਲੇ ਚੋਂ ਤਕਰੀਬਨ ਖਾਲੀ ਆ, ਕਿਉਂਕਿ ਮੈਂ ਇੰਸਟਾਗ੍ਰਾਮ ਤੇ ਇਹਦੀ ਵੀਡੀਓ ਪਾ ਰੱਖਿਆ ਆਪਣੇ ਪੇਜ ਤੇ, ਮਗਰ ਕੱਟੀ ਆ।
ਹੂੰ
ਇਹ ਝੋਟੀ ਦੇਵਾਂਗੇ ਬਾਈ ਜੀ ਆਪਾਂ 1,65,000 ਦੀ ਜੈਸ ਨੋ।
ਠੀਕ ਹੈ।
ਅੱਗੇ ਪਹਿਲਣ ਕੱਟੀ ਹੈਗੀ ਵੀ ਜਗਜੀਤ, ਜਿਹੜਾ ਮਰਜ਼ੀ ਭਰਾ ਲੈ ਜੇ, 14 ਕਿਲੋ ਤਾਂ ਜਮਾ ਦੇਊਗੀ ਖਰਾ।
ਹੂੰ
ਉਦੋਂ ਉੱਪਰ ਬਾਈ ਦੀ ਕੇਅਰ ਆ, 15 ਕਿਲੋ ਤੱਕ ਦੁੱਧ ਇਹ ਦੇ ਦੂ। ਮਗਰ ਇਹਨੇ ਵੀ ਕੱਟੀ ਨੂੰ ਜਨਮ ਦਿੱਤਾ ਬਾਈ।
ਠੀਕ ਹੈ। ਰੇਟ?
1.45 ਦੀ ਝੋਟੀ ਦੇ ਦਾਂਗੇ ਬਾਈ।
ਠੀਕ ਹੈ। ਇਹ ਤੋਂ ਅੱਗੇ?
ਇਹ ਵੀ ਤਾਜੀ ਸੂਈ ਆ, ਰਾਤ ਕੱਟੀ ਦਿੱਤੀ ਆ ਬਾਈ, ਦੁੱਧ ਦੇ ਦੂ 18 ਕਿਲੋ ਝੋਟੀ ਨਾਰਮਲ।
ਹੂੰ ਹੂੰ ਠੀਕ ਹੈ।
ਇਹ 2.5 ਦੀ ਦੇ ਦਾਂਗੇ। ਰੇਟ ਬਾਈ ਤਕਰੀਬਨ ਆਪਾਂ ਸਾਰੇ ਦੱਸਦੇ ਜਾਵਾਂ, ਕਿਉਂਕਿ ਰੇਟ ਆਪਣੇ ਕੋਲੇ ਵਧੀਆ ਜਾਨਵਰ 40-45 ਤੋਂ ਸਾਰੇ ਸਟਾਰਟ ਨੇ। ਅੱਗੇ ਜਿੱਦਾਂ ਦੀ ਬਾਈ ਇਨਵੈਸਟਮੈਂਟ ਅਗਲੇ ਨੇ ਕਰਨੀ ਆ।
ਸਹੀ ਹੈ। ਸੋ ਦੋਸਤੋ ਇਹ ਝੋਟੀ ਦਾ ਢਾਂਚਾ ਦੇਖੋ।
ਅੱਗੇ ਇਹ ਝੋਟੀ ਆ ਗਈ ਬਾਈ,
ਇੱਕ ਮਿੰਟ ਪ੍ਰਦੀਪ, ਇਹਦਾ ਢਾਂਚਾ ਦੇਖਿਓ ਮਾੜਾ ਜਿਹਾ ਝੋਟੀ ਦਾ। ਉੱਤੋਂ ਖੁੱਲੀ ਡੁੱਲੀ।
ਜੈਡ ਬਲੈਕ ਆ ਬਾਈ, ਬਹੁਤ ਚੌੜੇ ਪੁੱਠੇ ਦੀ ਉੱਤੋਂ ਉੱਤੋਂ ਹੋਰ।
ਠੀਕ ਹੈ। ਇਹਦੇ ਨਾਲ ਬਾਈ?
ਬਾਈ ਸੂਆ ਲੱਗਦਾ ਪਲੂਣ, ਪਰ ਦੂਜਾ ਸੂਆ। ਦੁੱਧ ਦੇ ਦੂ ਕੱਟੀ 14 ਤੋਂ 15 ਕਿਲੋ। ਕੱਲ ਦੀ ਸੂਈ ਹੋਈ ਆ ਤਾਜੀ।
ਠੀਕ ਹੈ।
ਤੇ ਰੇਟ ਬਾਈ 1.55 ਦੀ ਕੱਟੀ ਦੇ ਦਾਂ।
ਠੀਕ ਹੈ।
ਬਹੁਤ ਸੋਹਣੀ ਕੱਟੀ ਆ।
ਇਹ ਤੋਂ ਅੱਗੇ ਮੀਣੀ?
ਮੀਣੀ ਕੱਟੀ ਥੱਲੇ 14 ਕਿਲੋ ਦੁੱਧ ਆ ਜੀ, 15 ਦਿਨਾਂ ਦਾ ਸੂਆ, ਮਗਰ ਕੱਟੀ ਆ।
ਠੀਕ ਹੈ।
ਤੇ ਇਹ ਝੋਟੀ ਦੇ ਦਾਂਗੇ ਬਾਈ 2.5 ਦੀ।
ਠੀਕ ਹੈ।
ਚੁਆਈ ਚੁਆਈ ਦੀਆਂ ਬਾਈ ਜਿੰਨੀਆਂ ਵੀ, ਇਹ ਨਹੀਂ ਹੈਗਾ ਕੋਈ ਵੀਰ ਫੋਨ ਤੇ ਆਨਲਾਈਨ ਵੀ ਲੈਂਦਾ, ਹੋਰ ਵੀ ਲੈਂਦਾ, ਕੋਈ ਆਉਂਦਾ ਜਾਂਦਾ, ਜਮਾ ਇੱਕ ਨੰਬਰ ਚਵਾਈ ਦੀ।
ਠੀਕ ਹੈ, ਇਹ ਤੋਂ ਅੱਗੇ ਬਾਈ?
ਇਹ ਕੱਟੀ ਦੇ ਦਾਂਗੇ ਬਾਈ ਜਗਜੀਤ 1,42,000 ਰੁਪਏ ਦੀ, ਅੱਜ ਵਾਲਾ ਰੇਟ ਹੈ ਇਹਦਾ। ਵੀ ਜਿੱਦਣ ਦੁੱਧ ਤੇ ਆ ਗਈ ਉਦਣ ਆਪਾਂ ਨੂੰ ਪਤਾ ਵੀ ਇਹੋ ਜੀ ਕੱਟੀ ਨਾਰਮਲ 1.5 ਤੋਂ ਪਲੱਸ ਬਾਈ ਵੀਰ ਵੇਚੀ ਜਾਂਦੇ ਨੇ। ਦੇਖ ਕੁਆਲਿਟੀ ਦੇਖ, ਜਿੰਨੇ ਵੀ ਜਾਨਵਰ ਦਿਖਾਵਾਂਗੇ ਇੱਕ ਨੰਬਰ ਹੀ ਦਿਖਾ।
ਹਵਾਨਾ ਵੀ ਦੇਖੋ ਕਰਮ ਵਾਲੀ ਦਾ, ਅੱਗੋਂ ਪਿੱਛੋਂ ਗਾਵਾਂ ਵਾਂਗੂ।
ਬਹੁਤ ਵਧੀਆ ਬਾਈ, ਜਿੱਦਾਂ ਥਣ ਲੱਗਿਆ ਇਹਦੇ ਥੱਲੋਂ ਦੇਖ ਕਿੰਨੀ ਸੋਹਣੀ ਕੁਆਲਿਟੀ ਇਹਦੀ।
ਸਹੀ ਹੈ। ਠੀਕ ਹੈ, ਇਹ ਤੋਂ ਅੱਗੇ ਬਾਈ?
ਅੱਗੇ ਇਹ ਝੋਟੀ ਆ ਗਈ ਬਾਈ ਜਗਜੀਤ, ਸੂਣ ਵਾਲੀ ਆ, ਕਰਮਾਂ ਵਾਲੀ ਬਹੁਤ ਸੋਹਣੀ ਤਿਆਰ ਹੋਈ ਆ ਤੇ ਦੁੱਧ ਵੀ ਝੋਟੀ ਮੰਨ ਕੇ ਵੀ ਨਾਰਮਲ ਜਾਂ 8 ਕਿਲੋ ਦੁੱਧ ਟਾਈਮ ਦਾ ਦੇ ਦੂਗੀ।
ਰੇਟ ਇਹਦਾ ਪ੍ਰਦੀਪ?
ਰੇਟ 2.35 ਦੀ ਝੋਟੀ ਦੇ ਦਾਂਗੇ ਬਾਈ ਜੀ।
ਠੀਕ ਹੈ, ਸੋ ਸਿੰਗ ਵੀ ਦੇਖ ਲਓ, ਬਾਕੀ ਕੋਲੋਂ ਆ ਕੇ ਦੇਖੋ ਪਸ਼ੂ।
ਕਿਉਂਕਿ ਬਾਈ ਇੱਕ ਆਈਡੀਆ ਹੁੰਦਾ ਵੀਡੀਓ ਦਾ, ਪਰ ਵੀ ਜਾਨਵਰ ਆਪਾਂ ਨਾ ਵੱਲੋਂ ਇਹ ਆ ਵੀ ਇੱਕ ਤੋਂ ਲੈ ਕੇ ਐਂਡ ਤੱਕ ਟੌਪ ਦਿਖਾਵਾਂਗੇ, ਇਹ ਨਹੀਂ ਵੀ ਮੂਹਰੇ ਦੋ ਚਾਰ ਵਧੀਆ ਦਿਖਾ ਕੇ। ਬਾਕੀ ਰੇਟ ਵੀ ਜੋ ਮਾਰਕੀਟ ਦੇ ਵਿੱਚ ਸਭ ਭਰਾਵਾਂ ਦੀ ਪਹੁੰਚ ਦੇ ਖਰੀਦ। ਇਹ ਝੋਟੀ ਦੇ ਦਾਂਗੇ ਬਾਈ 1.87 ਦੀ, ਹਫਤੇ ਦੀ ਕੱਚੀ ਆ, 16 ਕਿਲੋ ਦੁੱਧ ਦਿੱਤਾ ਹੋਇਆ।
ਬੂਰੀ?
ਬੂਰੀ ਆ ਗਈ, ਬੜੀ ਪਿਆਰੀ ਝੋਟੀ ਆ ਬਾਈ। ਐ ਮੰਨੋ ਵੀ ਇੱਕ ਤਰ੍ਹਾਂ ਦੀ ਜਿੱਦਾਂ ਆਪਣੀ ਗਾਂ ਹੁੰਦੀ ਆ, ਗਾਂ ਵਾਲਾ ਸਿਸਟਮ ਹੈ ਇਹਦਾ।
ਅੱਛਾ।
ਐ ਤੁਹਾਨੂੰ ਦਿਖਾਉਣਾ, ਦੇਖ ਦੇ।
ਸੀਲ ਸ਼ਰੀਫ
ਇੰਨੀ ਸ਼ਰੀਫ ਆ ਬਾਈ ਨਾ, ਬਾਹਲੀ ਸ਼ਰੀਫ ਝੋਟੀ ਆ ਬਾਈ।
ਠੀਕ ਹੈ ਪ੍ਰਦੀਪ, ਇਹਦਾ?
ਗਾਵਾਂ ਅੱਜ ਵਾਲਾ ਰੇਟ ਬਾਈ 1.45 ਦੀ ਝੋਟੀ ਦੇ ਦਾਂਗੇ। ਤੇ ਨਸਲ ਬਾਈ ਤੇਲੀਆ ਬੂਰੀ ਆ, ਕੁਆਲਿਟੀ ਇੰਨੀ ਕੁ ਲੱਗੀ ਆ। ਇਹ ਰਾਤ ਆਈਆਂ ਹੀ ਨੇ ਬਾਈ ਜੀ ਤਾਂ 5-4 ਦਿਨ ਨਾ ਜਦੋਂ ਜੀ ਜੂ ਲਾ ਕੇ ਰਚ ਜਾਂਦੀਆਂ, ਹੋਰ ਹੀ ਹੋ ਜਾਂਦੀਆਂ।
ਸਹੀ ਹੈ।
ਬਹੁਤ ਪਿਆਰੀ ਝੋਟੀ ਆ।
ਮੋਹ ਵਾਲੀ ਝੋਟੀ ਹੈ ਦੋਸਤੋ ਬੂਰੀ। ਇਹ ਤੋਂ ਅੱਗੇ ਬਾਈ?
ਅੱਗੇ ਝੋਟੀ ਆ ਗਈ ਬਾਈ, 16-17 ਕਿਲੋ ਦੁੱਧ ਝੋਟੀ ਦਾ ਦਿੱਤਾ ਹੋਇਆ, ਹਫਤੇ ਦੀ ਨਰਮ ਆ, ਨਸਲ ਜਾਤ ਦੇਖ ਲਓ ਬਾਈ, ਹੁਣ ਇੱਧਰ ਦੇਖ ਬਰੀਡ ਕਿੰਨੀ ਹੈ ਝੋਟੀ 'ਚ।
ਲੰਬਾਈ ਗਰਦਨ ਦੀ ਦੇਖੋ, ਫੇਸ ਦੀ ਬਿਊਟੀ ਦੇਖ ਸਕਦੇ ਹੋ। ਰੇਟ ਇਹਦਾ ਪ੍ਰਦੀਪ?
1.70 ਦੀ ਝੋਟੀ ਦੇ ਦਾਂਗੇ ਬਾਈ।
ਠੀਕ ਹੈ, ਇਹ ਤੋਂ ਅੱਗੇ ਬਾਈ?
ਜਿਹੜੀ ਇਹ ਝੋਟੀ ਆ ਬਾਈ, 20 ਕਿਲੋ ਦੁੱਧ ਦਿੱਤਾ ਹੋਇਆ, ਖਾਸ ਪਾਪੜੇ ਪਿੰਡ ਦੀ ਝੋਟੀ ਆ ਇਹ। ਇਸ ਗੱਲ ਦੇ ਮਾਰੇ ਨਾ ਬਾਈ ਅਸੀਂ ਵੀਡੀਓ ਪਾ ਦਿੰਦੇ ਆਪਣੇ ਪੇਜ ਤੇ ਵੀ ਨਾਰਮਲ ਜੀ, ਵੀ ਵਿੱਚ ਵੀਰ ਕਹਿੰਦੇ ਯਾਰ ਕਿੱਥੋਂ ਲੈਂਦੇ ਆ, ਵੀ ਆਪਾਂ ਕੋਈ ਓਹਲਾ ਨਹੀਂ ਰੱਖਣਾ, ਕਿਉਂਕਿ ਆਪਾਂ ਚੀਜ਼ ਆਪਣੇ ਵੱਲੋਂ ਤਾਂ ਇਹ ਆ ਵੀ ਵਧੀਆ ਤੋਂ ਵਧੀਆ ਚਲੋ ਬਰੀਡ ਜਾਊਗੀ ਕਿਸੇ ਭਰਾ ਦੇ, ਆਪਣਾ ਤਾਂ ਨਾਂ ਹੀ ਬਣਦਾ ਉਹ ਚੀਜ਼ 'ਚ।
ਰੇਟ ਇਹਦਾ ਪ੍ਰਦੀਪ?
ਇਹ ਦੇਵਾਂਗੇ ਬਾਈ 2,25,000 ਦੀ ਝੋਟੀ।
ਠੀਕ ਹੈ, 2.25 ਲੱਖ ਦੀ।
ਅੱਗੋਂ ਕੁਆਲਿਟੀ ਦੇ ਲਾ ਲਓ ਵੀ ਤੁਸੀਂ, ਬਰੀਡ ਕਰੈਕਟਰ ਇੰਨੇ ਜ਼ਿਆਦੇ ਨੇ ਬਾਈ ਇਹਦੇ ਵਿੱਚ ਵੀ ਜਮਾ ਜੈਨੂਅਨ ਦੁੱਧ ਜਿਹੜਾ ਆਪਾਂ ਕਹਿੰਦੇ ਨੇ ਵੀ ਨਾਰਮਲ ਦੁੱਧ, ਕੁਆਲਿਟੀ ਦੇਖੋ ਫੇਸ ਤੋਂ ਲਾ ਕੇ। 20 ਕਿਲੋ ਦੁੱਧ ਝੋਟੀ ਨਾਰਮਲ ਦੇ ਦੂ।
ਇਹ ਤੋਂ ਅੱਗੇ?
ਅੱਗੇ ਇਹ ਕੱਟੀ ਦੇਵਾਂਗੇ ਬਾਈ ਜੀ 2,05,000 ਦੀ।
ਠੀਕ ਹੈ।
ਦੇਖੋ ਬਹੁਤ ਪਿਆਰੀ ਕੱਟੀ ਆ, 16 ਕਿਲੋ ਦੁੱਧ ਪਲੂਣ ਦਾ। ਇਧਰੋਂ ਅੱਗੋਂ ਲਾ ਲਓ ਵੀ ਕਿੱਥੇ ਤੱਕ ਬਰੀਡ ਕਰੈਕਟਰ ਸਾਰੇ ਇੱਕ ਨੰਬਰ ਨੇ।
ਜਰਸੀ ਜਿਹੜੀ ਖੜੀ।
ਜਰਸੀਆਂ ਦੋ ਆ ਗਈਆਂ ਬਾਈ ਜੀ, ਤਾਂ ਇਹ ਤਾਂ ਦੇ ਦਾਂਗੇ 1 ਲੱਖ ਤੇ 10,000 ਦੀ ਆਪਾਂ, ਬੋਲਿਓ ਖਾਲੀ ਆ।
ਹੂੰ ਹੂੰ ਹੂੰ
ਇਹ ਦੇ ਦਾਂਗੇ ਆਪਾਂ 95,000।
ਠੀਕ ਹੈ।
ਹਾਂਜੀ।
ਸੋ ਇਹ ਗਾਵਾਂ ਤੇ ਨਾਲ ਮੱਝਾਂ ਨਗ ਤੁਹਾਨੂੰ ਕਾਫੀ ਦਿਖਾਤੇ ਹੈ, ਰੇਟ ਸਾਰਿਆਂ ਦੇ ਹੀ ਦੱਸਤੇ ਹੈ। ਸੋ ਜਿਹੜਾ ਪਸ਼ੂ ਜੱਚਦਾ ਹੈ ਵਿਜ਼ਿਟ ਕਰੋ, ਹਰ ਟਾਈਮ ਪਸ਼ੂ ਵਿਕਰੀ ਵਾਲੇ ਹੁੰਦੇ ਆ ਤੇ ਪੂਰਾ ਘਰ ਤੁਹਾਨੂੰ ਭਰਿਆ ਦਿਸੂਗਾ ਮੱਝਾਂ ਤੇ ਗਾਵਾਂ ਨਾਲ। ਧੰਨਵਾਦ ਵੀਡੀਓ ਦੇਖਣ ਲਈ।